ਚਲੋ।
Good morning, Royal Fit! Good morning. ਅੱਜ ਬੜਾ ਹੀ ਅੱਛਾ ਲੱਗ ਰਿਹਾ ਹੈ, ਸਾਰਿਆਂ ਨਾਲ ਫਿਟਨੈਸ ਕਰਕੇ ਮਨ ਬੜਾ ਖੁਸ਼ ਹੈ। ਤੇ ਅੱਜ ਪੂਰੀ ਦੁਨੀਆ ਵਿੱਚ 12 ਅਗਸਤ ਨੂੰ ਪੂਰੀ ਦੁਨੀਆ ਵਿੱਚ ਇੰਟਰਨੈਸ਼ਨਲ ਯੂਥ ਡੇ ਮਨਾਇਆ ਜਾਂਦਾ ਹੈ, ਯਾਨੀ ਅੰਤਰਰਾਸ਼ਟਰੀ ਨੌਜਵਾਨ ਦਿਵਸ। ਮੈਂ ਸਾਰੇ ਨੌਜਵਾਨਾਂ ਲਈ ਜ਼ੋਰਦਾਰ ਤਾੜੀਆਂ ਵਜਾਵਾਂਗਾ, ਜਿਹੜੇ ਨੌਜਵਾਨ ਸਾਡੇ ਹਰ ਇੱਕ ਖੇਤਰ ਵਿੱਚ, ਚਾਹੇ ਖੇਲ ਕੂਦ ਦਾ ਵਿਸ਼ੇ ਹੋ, ਅਲੱਗ ਜਿਹੜੇ ਵਿਗਿਆਨ ਦੇ ਜਿਹੜੇ ਵਿਸ਼ੇ ਹੋਣ, ਉਹਨਾਂ ਵਿੱਚ ਇੱਕ ਪੜਾਅ ਹੁੰਦਾ ਸੀ ਸੀਤਾਰਾਮ ਜੀ, ਜਦੋਂ ਕੋਈ ਲੰਬੇਰੀ ਉਮਰ ਲੈ ਕੇ, ਵੱਡੀ ਉਮਰ ਲੈ ਕੇ ਕਾਰਨਾਮੇ ਕਰਦੇ ਸੀ, ਰਿਕਾਰਡ ਬਣਾਉਂਦੇ ਸੀ। ਅੱਜ ਦੁਨੀਆ ਇੰਨੀ ਛੋਟੀ ਹੋ ਗਈ ਕਿ ਬਹੁਤ ਛੋਟੀ ਉਮਰ 'ਚ, ਬਹੁਤ ਛੋਟੀ ਉਮਰ 'ਚ ਨੌਜਵਾਨ ਸਾਡੇ ਨੇ ਰਿਕਾਰਡ ਬਣਾ ਰਹੇ ਜੀ। ਇਹ ਤਕਨੀਕ ਜਿਹੜੀ ਆਈ ਹੈ, ਉਹਦੇ ਨਾਲ ਤਰੱਕੀਆਂ ਵੀ ਕਰੀਆਂ ਆਪਾਂ ਨੇ। ਅੱਜ ਪੂਰੇ ਵਿਸ਼ਵ ਵਿੱਚ ਨੌਜਵਾਨ ਦਿਵਸ ਮਨਾਇਆ ਜਾਂਦਾ ਹੈ, ਅੰਤਰਰਾਸ਼ਟਰੀ ਨੌਜਵਾਨ ਦਿਵਸ। ਜਗ੍ਹਾ ਜਗ੍ਹਾ ਤੇ ਸੈਮੀਨਾਰ ਲੱਗਦੇ ਹੈ ਤੇ ਇਹ ਰਨਿੰਗ ਕਰਵਾਈ ਜਾਂਦੀ ਹੈ, ਯੋਗਾ ਕਰਵਾਈ ਜਾਂਦੀ ਹੈ, ਜਾਂ ਕਿਸੇ ਕਲਾ ਖੇਤਰ ਵਿੱਚ ਕੋਈ ਵੀ ਨੌਜਵਾਨ ਕੌਸ਼ਲ ਵਿੱਚ ਕੋਈ ਨਿਪੁੰਨ ਹੁੰਦਾ ਹੈ, ਉਸ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ ਹੈ ਔਰ ਜਿਨ੍ਹਾਂ ਨੇ ਨਾਮਣਾ ਖੱਟਿਆ ਹੈ, ਉਹਨਾਂ ਨੌਜਵਾਨਾਂ ਨੂੰ ਅੱਜ ਸਨਮਾਨਿਤ ਕੀਤਾ ਜਾਂਦਾ ਹੈ। ਇਹ ਮੇਰੀ ਬਹੁਤ ਖੁਸ਼ਕਿਸਮਤੀ ਹੈ ਜੀ, ਅੱਜ ਇਸ ਪਰਿਵਾਰ ਵਿੱਚ ਰਾਇਲ ਫਿਟ ਜਿਹੜਾ ਲੋਕਾਂ ਨੂੰ free of cost training ਦੇ ਰਹੇ ਜੀ। ਇੱਥੇ ਯੋਗਾ ਕਰਵਾਈ ਜਾਂਦੀ ਹੈ, ਭੰਗੜਾ ਕਰਵਾਇਆ ਜਾਂਦਾ ਹੈ ਤੇ ਮੈਡੀਟੇਸ਼ਨ, ਹੋਰ ਵੀ ਬਹੁਤ ਗਤੀਵਿਧੀਆਂ ਜਿਹਦੇ ਨਾਲ ਲੋਕੀ ਆਪਣੇ ਆਪ ਨੂੰ ਖੁਸ਼ ਔਰ ਤੰਦਰੁਸਤ ਮਹਿਸੂਸ ਕਰਨ। ਮੇਰੇ ਨਾਲ ਮੇਰੇ ਵੀਰ ਸੀਤਾਰਾਮ ਜੀ, ਐਸੇ ਵਿਅਕਤੀ ਨੇ ਮੇਰੇ ਸਾਥੀ, ਇਹ ਜਿਹੜੇ ਨੌਜਵਾਨਾਂ ਨੂੰ ਜਾਂ ਹਰ ਇੱਕ ਵਰਗ ਦੇ ਲੋਕਾਂ ਨੂੰ ਰਨਿੰਗ ਕਰਨਾ ਸਿਖਾਉਂਦੇ ਜੀ, ਯੋਗਾ ਸਿਖਾਉਂਦੇ ਆ। ਬਹੁਤ ਖੁਸ਼ਕਿਸਮਤੀ ਹੈ ਮੇਰੇ ਨਾਲ ਨੇ। ਸਾਡੇ ਨਾਲ ਗੁਰਪ੍ਰੀਤ, ਸਾਡੇ ਗੋਪੀ ਭਾਜੀ, ਜਿਹੜੇ ਪੁਲਿਸ ਖੇਤਰ ਵਿੱਚ ਨੌਜਵਾਨ ਜਾਣਾ ਚਾਹੁੰਦੇ ਹੈ ਜਾਂ ਕਿਸੇ ਖੇਡ ਖੇਤਰ ਵਿੱਚ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਜੀ। ਉਹਨਾਂ ਤੋਂ ਟ੍ਰੇਨਿੰਗ ਲਏ ਹੋਏ ਕਈ ਪੁਲਿਸ ਮਹਿਕਮੇ 'ਚ ਲੱਗੇ ਵੀ ਹੋਏ। ਗੁਰਪ੍ਰੀਤ ਸਾਡੇ ਗੋਪੀ ਜੀ ਲਈ ਜ਼ੋਰਦਾਰ ਤਾੜੀਆਂ ਮੈਂ ਵਜਾਵਾਂਗਾ ਜੀ। ਤੇ ਸਾਡੀ ਜਿਹੜੀ ਵੀਡੀਓ ਰਾਇਲ ਫਿਟ ਦੀ, ਸਾਡੇ, ਹਾਂਜੀ, ਰਾਇਲ ਫਿਟ ਦੀ ਹਰਪ੍ਰੀਤ ਪਿਤਾ ਨੇ ਜੀ ਪਟਿਆਲੇ ਦੇ, ਇਹ ਅੱਛੇ ਰੈਸਲਰ ਨੇ, ਉਹ ਅੱਛੀ ਜੋਗਿੰਗ, ਉਹ ਜਿਮ ਚਲਾਉਂਦੇ ਨੇ ਜੀ। ਉਹਨਾਂ ਨੇ ਆਪ ਵੀ ਪਟਿਆਲਾ ਲਈ ਬਹੁਤ ਨਾਮਣਾ ਖੱਟਿਆ ਹੈ, ਸਾਡੇ ਹਰਪ੍ਰੀਤ ਪਿਤਾ ਜੀ। ਤੇ ਨੌਜਵਾਨਾਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਅੱਜ ਉਹਨਾਂ ਦੇ ਟ੍ਰੇਨਿੰਗ ਦਿੱਤੇ ਹੋਏ ਸਟੇਟ ਲੈਵਲ ਤੇ ਕੰਪੀਟੀਸ਼ਨ ਕਰ ਰਹੇ ਹੈ। ਮੈਂ ਚਾਹਾਂਗਾ ਕਿ ਹਰਪ੍ਰੀਤ ਪਿਤਾ ਜੀ ਲਈ ਵੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਤੇ ਸਾਡੇ ਨਾਲ ਇੱਕ ਮਹਿਲਾ, ਸਾਡੇ ਪਰਮਿੰਦਰ ਜੀ। ਸੋ ਪਰਮਿੰਦਰ ਜੀ, ਸੋ ਮੈਂ ਨਾਮ ਭੁੱਲ ਗਿਆ, ਮਾਫੀ ਚਾਹੁੰਦਾ। ਕਈ ਵਾਰੀ ਬਹੁਤ ਨਜ਼ਦੀਕ ਹੁੰਦੇ ਲੋਕ, ਉਹਨਾਂ ਦੇ ਨਾਮ ਕਈ ਵਾਰੀ ਇਹ ਭੁੱਲ ਜਾਣਾ, ਮਾਫੀ ਚਾਹੁੰਦਾ ਜੀ। ਪਰਮਿੰਦਰ ਜੀ ਇੱਥੇ ਬਹੁਤ ਅੱਛੀ ਟ੍ਰੇਨਿੰਗ ਦੇ ਰਹੇ ਨੇ ਜੀ। ਸਵੇਰੇ ਸਵੇਰੇ ਯੋਗਾ ਕਰਵਾਣੀ, ਫਿਟਨੈਸ ਕਰਵਾਣੀ, ਹਰ ਵਰਗ ਦਾ। ਦੇਖੋ ਤੁਸੀਂ ਇੱਥੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਘੁਮਾ ਲਓ, ਸਾਰਿਆਂ ਨੂੰ ਦਿਖਾਇਆ ਵੀ ਜਾਵੇ। ਤੇ ਇਸ ਸਾਰੇ ਵਰਗ ਦੇ ਲੋਕ ਇੱਥੇ ਆਏ ਹੋਏ ਨੇ, ਤਜਰਬੇਕਾਰ ਲੋਕ ਨੇ ਜੀ। ਮੈਂ ਚਾਹਾਂਗਾ ਕਿ ਹੋਰ ਜੁੜਨ, ਕਿਉਂਕਿ ਸਵੇਰੇ ਸਵੇਰੇ ਪਰਮਿੰਦਰ ਜੀ ਫਿਟਨੈਸ ਵੀ ਕਰਾਉਂਦੇ, ਯੋਗਾ, ਮੈਡੀਟੇਸ਼ਨ ਤੇ ਭੰਗੜਾ ਵੀ ਕਰਵਾਉਂਦੇ ਨੇ। ਇਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਲਈ ਇਹਨਾਂ ਦਾ ਸਵਾਗਤ ਕੀਤਾ ਜਾਵੇ ਤੇ ਇਹਨਾਂ ਦੇ ਮਨ 'ਚ ਹੈ ਕਿ ਇਸ ਪਰਿਵਾਰ ਨਾਲ ਜ਼ਿਆਦਾ ਤੋਂ ਜ਼ਿਆਦਾ ਲੋਕ ਜੁੜਨ। ਇਹ ਜਿਹੜੇ ਇੱਥੇ ਆਏ ਹੋਏ ਨੇ, ਆਪਣੇ ਆਪ ਨੂੰ ਬਹੁਤ ਤਰੋਤਾਜ਼ਾ ਮਹਿਸੂਸ ਕਰਦੇ ਨੇ। ਇਹ ਰਾਜ ਕੌਰ ਜੀ, ਸਾਡੇ ਨਾਲ ਬੀਬੀ ਜੀ ਖੜੇ ਨੇ। ਹਾਂਜੀ, ਹਾਂ, ਜਗਜੀਤ ਮੈਮ, ਉਹ ਵੀ ਚੰਗੀ ਫਿਟਨੈਸ ਕਰਵਾਉਂਦੇ। ਸਾਰਿਆਂ ਲਈ ਮੈਂ ਤਾੜੀਆਂ ਲਈ ਇਹਨਾਂ ਦਾ ਸਵਾਗਤ ਚਾਹਾਂਗਾ ਕਿ जवानी हवा का झोंका है, जवानी कागज की नौका है। जवानी हवा का झोंका है, जवानी कागज की नौका है, संभलना ऐ प्यारे, ये जवानी ही सुधरने का मौका है। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।